ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਮੋਨੋ ਸੰਧੀ। ਇੱਕ ਬੜੀ ਮਾੜੀ ਖਬਰ ਦੇ ਨਾਲ ਹੈ ਜਿਹੜਾ ਇੱਕ ਵਾਰ ਫਿਰ ਰੂਬਰੂ ਹੋਏ ਆ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ ਵਿੱਚ ਜਿਹੜਾ ਨਸ਼ਿਆਂ ਦਾ ਹੜ੍ਹ ਆ ਉਹ ਵਗ ਰਿਹਾ ਤੇ ਪੰਜਾਬ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਆ ਜਿਹੜਾ ਮੌਤਾਂ ਦਾ ਸਿਲਸਿਲਾ ਉਹ ਵੀ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅੱਜ ਇੱਕ ਇਹੋ ਜਿਹਾ ਮਾਮਲਾ ਦੇਖਣ ਨੂੰ ਸਾਹਮਣੇ ਆਇਆ ਜਿਹੜਾ ਕਿ ਫਿਲੌਰ ਦੇ ਨਜ਼ਦੀਕ ਪੈਂਦੇ ਜਖੀਰੇ ਦੇ ਵਿੱਚ ਇੱਕ ਜਿਹੜੇ ਨੌਜਵਾਨ ਦੀ ਮ੍ਰਿਤਕ ਦੇਹ ਹੈ ਜਿਹੜੀ ਮਿਲੀ ਆ। ਮਿਲੀ ਜਾਣਕਾਰੀ ਮੁਤਾਬਕ ਇਸ ਜਖੀਰੇ ਦੇ ਵਿੱਚ ਜਿਹੜਾ ਜੰਗਲ ਆ ਪੈਂਦਾ, ਉਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਮਰਿਆ ਪਿਆ ਸੀਗਾ, ਤਾਂ ਉਸ ਨੂੰ ਕਿਸੇ ਰਾਹਗੀਰ ਨੇ ਦੇਖਿਆ, ਤਾਂ ਦੇਖਣ ਤੋਂ ਬਾਅਦ ਇਹ ਜਿਹੜਾ ਥਾਣਾ ਫਿਲੌਰ ਨੂੰ ਸੂਚਿਤ ਕੀਤਾ। ਥਾਣਾ ਫਿਲੌਰ ਨੂੰ ਜਿੱਦਾਂ ਹੀ ਸੂਚਨਾ ਮਿਲੀ ਹੈ, ਥਾਣਾ ਫਿਲੌਰ ਤੋਂ ਜਿਹੜਾ ਪੁਲਿਸ ਪਾਰਟੀ ਹੈ ਜਿਹੜੀ ਇੱਥੇ ਪਹੁੰਚਦੀ ਹੈ, ਤਾਂ ਮ੍ਰਿਤਕ ਦੇਹ ਨੂੰ ਆ ਜਿਹੜਾ ਆ ਕੇ ਦੇਖਦੀ ਹੈ, ਤਾਂ ਉਸਦੇ ਕੋਲ ਆ ਜਿਹੜਾ ਇੱਥੇ ਦੇਖਣ ਨੂੰ ਮਿਲੀਆਂ ਰਾਹਗੀਰਾਂ ਦੇ ਦੱਸਣ ਮੁਤਾਬਕ, ਤੇ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਵੀ ਓਵਰਡੋਜ਼ ਦੇ ਕਾਰਨ ਹੈ ਜਿਹੜਾ ਨੌਜਵਾਨ ਦੀ ਹੈ ਜਿਹੜੀ ਮੌਤ ਹੋਈ ਆ। ਤੇ ਜਿਹੜਾ ਪੁਲਿਸ ਮੁਲਾਜ਼ਮਾਂ ਵੱਲੋਂ ਉਸ ਦੀ ਜਿਹੜੀ ਮ੍ਰਿਤਕ ਦੇਹ ਨੂੰ ਆ ਉੱਥੋਂ ਚੱਕ ਕੇ ਆ ਜਿਹੜਾ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਆ ਜਿਹੜਾ ਭੇਜ ਦਿੱਤਾ ਗਿਆ, ਤਾਂ ਕਿ ਉਸ ਦਾ ਜਿਹੜਾ ਪੋਸਟਮਾਰਟਮ ਕਰਵਾਇਆ ਜਾ ਸਕੇ ਤੇ ਉਸ ਦਾ ਜਿਹੜਾ ਪਤਾ ਲੱਗ ਸਕੇ ਵੀ ਇਸ ਦੇ ਮੌਤ ਦਾ ਕਾਰਨ ਕੀ ਆ। ਤੇ ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਦੀ ਜਿਹੜੀ ਪਛਾਣ ਹੈ ਲੱਕੀ ਪੁੱਤਰ ਤਰਵੰਤ ਵਾਸੀ ਗੁੜਾ ਵਜੋਂ ਹੋਈ ਆ, ਵੀ ਇਸ ਲੜਕੇ ਦਾ ਨਾਮ ਹੈ ਜਿਹੜਾ ਲੱਕੀ ਦੱਸਿਆ ਜਾ ਰਿਹਾ ਗੁੜੇ ਪਿੰਡ ਦਾ, ਤੇ ਇਸ ਦੀ ਉਮਰ ਕੋਈ ਤਕਰੀਬਨ 30-31 ਸਾਲ ਦੀ ਦੱਸੀ ਜਾ ਰਹੀ ਆ।
ਸਰ, ਇੱਕ ਪੇਸ਼ੈਂਟ ਦੀ ਬੋਡੀ ਆਈ ਤੁਹਾਡੇ ਕੋਲ, ਕੀ ਕਾਰਨ ਲੱਗਦਾ ਤੁਹਾਨੂੰ?
ਨਾਮ ਹੈਗਾ ਜਿਹੜੀ ਸਾਡੇ ਕੋਲ ਬੋਡੀ ਆ, ਇਹ ਪੁਲਿਸ ਵਾਲੇ ਲੈ ਕੇ ਆਏ ਆ, ਮੁਲਾਜ਼ਮਾਂ ਦੁਆਰਾ ਜਿਹੜੇ ਸਾਡੇ ਕੋਲ ਲੈ ਕੇ ਆਈ ਸੀ ਬੋਡੀ। ਗੁਰਪਿੰਦਰ ਸਿੰਘ ਨਾਮ ਆ ਤੇ ਉਮਰ ਤਕਰੀਬਨ 35-37 ਸਾਲ ਉਮਰ ਆ ਉਹਦੀ ਤੇ ਗੂੜੇ ਪਿੰਡ ਦਾ ਰਹਿਣ ਵਾਲਾ। ਤੇ ਸਾਡੇ ਕੋਲ ਬੋਡੀ ਲੈ ਕੇ ਆਇਆ, ਹਲੇ ਕਾਰਨ ਦਾ ਪਤਾ ਨਹੀਂ ਆਪਾਂ ਨੂੰ ਕੀ ਕਾਰਨ ਆ, ਪੋਸਟਮਾਰਟਮ ਦੇ ਲਈ ਰੱਖਿਆ ਹੈ। ਪੋਸਟਮਾਰਟਮ ਕਰਨ ਤੋਂ ਬਾਅਦ ਹੀ ਕਾਰਨ ਦੱਸ ਪਾਵਾਂਗੇ ਕੀ ਕਾਰਨ ਹੈ।
ਤੇ ਜਦੋਂ ਇਸ ਮਾਮਲੇ ਵਿੱਚ ਸਿਵਲ ਹਸਪਤਾਲ ਦੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਕੋਲ ਇੱਕ ਪੁਲਿਸ ਪਾਰਟੀ ਹੈ ਜਿਹੜੀ ਉਹ ਮ੍ਰਿਤਕ ਦੇਹ ਛੱਡ ਕੇ ਗਈ ਹੈ, ਤਾਂ ਉਸ ਦਾ ਜਿਹੜਾ ਪੋਸਟਮਾਰਟਮ ਕੀਤਾ ਜਾਵੇਗਾ। ਪੋਸਟਮਾਰਟਮ ਦੇ ਬਾਅਦ ਜਾਂ ਜੋ ਵੀ ਰਿਪੋਰਟ ਆਵੇਗੀ ਉਸ ਦੇ ਹਿਸਾਬ ਨਾਲ ਹੀ ਪਤਾ ਲੱਗੇਗਾ ਕਿ ਇਸ ਨੌਜਵਾਨ ਦੀ ਮੌਤ ਦੇ ਕਾਰਨ ਕੀ ਆ। ਤਾਂ ਹੁਣ ਇਹ ਦੇਖਣਾ ਹੋਵੇਗਾ, ਜਿਵੇਂ ਕਿ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਵੀ ਇਸ ਨੌਜਵਾਨ ਦੀ ਜਿਹੜੀ ਨਸ਼ੇ ਦੇ ਓਵਰਡੋਜ਼ ਨਾਲ ਮੌਤ ਹੋਈ ਆ, ਤਾਂ ਬਾਕੀ ਜਿਹੜੀ ਹੈ ਇਸ ਬੰਦੇ ਦੀ ਜੰਗਲ ਦੇ ਵਿੱਚ ਆ ਜਿਹੜੀ ਇਹ ਡੈੱਡ ਬੋਡੀ ਮਿਲੀ ਆ, ਬਾਕੀ ਆ ਜਿਹੜੀ ਇਹਦੀ ਨਸ਼ੇ ਦੇ ਓਵਰਡੋਜ਼ ਦੇ ਨਾਲ ਮੌਤ ਹੋਈ ਆ, ਇਹ ਤਾਂ ਹੁਣ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਹੀ ਪਤਾ ਲੱਗੇਗਾ। ਮੈਂ ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਦੇ ਨਾਲ ਮੋਨੂ ਸੰਧੀ।